ਕੇ ਜਦੋਂ ਅਨੰਦਪੁਰ ਸਾਹਿਬ ਪਹੁੰਚੇ ਤਾਂ ਮਾਤਾ ਗੁਜਰੀ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੁੱਛਦੇ ਹਨ, ਭਾਈ ਜੀ ਆਹ ਕੀ ਲੈ ਕੇ ਆਏ ਹੋ? ਮਹਾਰਾਜ ਮਹਾਰਾਜ ਨੇ ਫਿਰ ਪ੍ਰਸ਼ਨ ਕੀਤਾ। ਭਾਈ ਜੈਤਾ ਜੀ ਨੇ ਰੁਮਾਲੇ ਦੀ ਪਹਿਲੀ ਗੰਢ ਖੋਲ੍ਹੀ ਤੇ ਦੂਸਰੀ ਗੰਢ ਵੇਖੀ ਤਾਂ ਖੂਨ ਨਾਲ ਭਿੱਜੀ ਹੋਈ ਸੀ। ਸੰਗਤ ਨੂੰ ਪਤਾ ਲੱਗ ਗਿਆ ਭਾਈ ਜੈਤਾ ਜੀ ਦਿੱਲੀ ਤੋਂ ਆਏ ਨੇ ਤੇ ਸੰਗਤ ਨੇ ਪੁੱਛਿਆ, ਸਾਨੂੰ ਦੱਸੋ ਉੱਥੇ ਕੀ ਹੋਇਆ ਤੇ ਕੀ ਨਹੀਂ। ਉਹ Kvishri ਦੇ ਵਿੱਚ ਸੁਣੋ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਬੋਲ ਕੇ ਸੁਣਾਈ ਸਾਰੀ ਵਿਥਿਆ, ਜੈਤਾ ਕੇਰੇ ਅੱਖੀਆਂ ਚੋਂ ਨੀਰ ਨੂੰ।
ਬੋਲ ਕੇ ਸੁਣਾਈ ਸਾਰੀ ਵਿਥਿਆ, ਜੈਤਾ ਕੇਰੇ ਅੱਖੀਆਂ ਚੋਂ ਨੀਰ ਨੂੰ।
ਮਤੀ ਦਾਸ ਆਰੇ ਨਾਲ ਚੀਰਿਆ, ਪਾਉਂਦਾ ਤਰਖਾਣ ਜਿਵੇਂ ਚੀਰ ਨੂੰ।
ਮਤੀ ਦਾਸ ਆਰੇ ਨਾਲ ਚੀਰਿਆ, ਪਾਉਂਦਾ ਤਰਖਾਣ ਜਿਵੇਂ ਚੀਰ ਨੂੰ।
ਸਿੱਧ ਕੋ ਨਾ ਸਿੱਖ ਉਹ ਹਾਰਿਆ ਜੀ ਹਾਰਿਆ, ਸਿੱਧ ਕੋ ਨਾ ਸਿੱਖ ਉਹ ਡੋਲਿਆ।
ਸਿੱਧ ਕੋ ਨਾ ਸਿੱਖ ਕੋਈ ਹਾਰਿਆ ਜੀ ਹਾਰਿਆ, ਸਿੱਧ ਕੋ ਨਾ ਸਿੱਖ ਉਹ ਡੋਲਿਆ।
ਹਾਏ ਨਾ ਮੂੰਹ ਚੋਂ ਉਚਾਰਿਆ, ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਕਹਿ ਕੇ ਰੰਗਰੇਟਾ ਬੇਟਾ ਆਪਣਾ,
ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਫੇਰ ਵਾਰੀ ਆਈ ਸਤੀ ਦਾਸ ਦੀ, ਰੂੰ ਚ ਲਪੇਟੇ ਉਹਨੂੰ ਸਾੜਿਆ।
ਫੇਰ ਵਾਰੀ ਆਈ ਸਤੀ ਦਾਸ ਦੀ, ਰੂੰ ਚ ਲਪੇਟੇ ਉਹਨੂੰ ਸਾੜਿਆ।
ਕੋ ਉਹ ਵੀ ਨਾਲ ਸਿਰ ਦੇ ਨਿਭਾ ਗਿਆ, ਕੋਈ ਸਿੱਖ ਸਿੱਧ ਕੋ ਨਾ ਡੋਲਿਆ। ਉਹ ਵੀ ਨਾਲ ਸਿਰ ਦੇ ਨਿਭਾ ਗਿਆ,
ਕੋਈ ਸਿੱਖ ਸਿੱਧ ਕੋ ਨਾ ਡੋਲਿਆ।
ਕੋਈ ਸਿੱਖ ਸਿੱਧ ਕੋ ਨਾ ਡੋਲਿਆ ਜੀ ਡੋਲਿਆ, ਕੋਈ ਸਿੱਖ ਸਿੱਧ ਕੋ ਨਾ ਡੋਲਿਆ। ਜ਼ੋਰ ਬੜਾ ਰੰਗੇ ਨੇ ਲਗਾ ਲਿਆ,
ਕਹਿ ਕੇ ਰੰਗਰੇਟਾ ਬੇਟਾ
ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ,
ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।
ਦੇ ਕੇ ਦਿਆਲਾ ਜੀ ਨੇ।